ਪੁਲਿਸ ਮੁਲਾਜ਼ਮ ਦੀ ਗੱਡੀ ਅਤੇ ਆਟੋ ਦੀ ਭਿਆਨਕ ਟੱਕਰ ਹੋਈ, ਜਿਸ ਦੇ ਚਲਦਿਆਂ ਪੁਲਿਸ ਮੁਲਾਜ਼ਮ ਸਮੇਤ ਆਟੋ ਦੇ ਵਿੱਚ ਸਵਾਰ ਸਵਾਰੀਆਂ ਜ਼ਖਮੀ ਹੋ ਗਈਆਂ। ਦੱਸ ਦਈਏ ਕਿ ਨੂਰ ਮਹਿਲ ਰੋਡ ਦੇ ਉੱਤੇ ਸਾਰਾ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਅਤੇ ਆਟੋ ਦੀ ਭਿਆਨਕ ਟੱਕਰ ਹੋਈ। ਆਟੋ ਦੇ ਵਿੱਚ ਸਵਾਰ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਤੇ ਦੱਸ ਦਈਏ ਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਕਤ ਪੁਲਿਸ ਮੁਲਾਜ਼ਮ ਨੂੰ ਵੀ ਹਸਪਤਾਲ ਭਰਤੀ ਕਰਵਾਇਆ ਗਿਆ। ਜ਼ਖਮੀ ਵਿਅਕਤੀਆਂ ਨੂੰ ਵੀ ਹਸਪਤਾਲ ਪਹੁੰਚਾਇਆ ਗਿਆ। ਉੱਥੇ ਮੌਜੂਦ ਲੋਕਾਂ ਦੇ ਕਹਿਣ ਮੁਤਾਬਿਕ ਪੁਲਿਸ ਮੁਲਾਜ਼ਮ ਦੀ ਗੱਡੀ ਦੇ ਵਿੱਚੋਂ ਸ਼ਰਾਬ ਦੀ ਬੋਤਲ ਵੀ ਬਰਾਮਦ ਹੋਈ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਗੱਲ ਅੰਕਲ ਜੀ।
ਹਾਂਜੀ ਹਾਂਜੀ ਮੈਂ ਅ, ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਤੇ ਆ ਜਿਹੜੀਆਂ ਸਵਾਰੀਆਂ ਤੇ ਸੱਟ ਲੱਗੀ ਹੈਗੀ, ਇਹ ਆਟੋ ਵਿੱਚ ਬੈਠੀਆਂ ਸੀਗੀਆਂ?
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ ਆ।
ਇਹ ਤੁਸੀਂ ਕਿੱਥੋਂ?
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਹਾਂਜੀ, ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ।
ਹਾਂ, ਲੱਤਾਂ ਵਗਾ ਬਾਹਾਂ ਟੁੱਟ ਗਈਆਂ।
ਇਹ ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਤਾਂ ਗਲਤੀ ਦਾ ਦੇਖੋ ਜੀ, ਚਿੱਟੀ ਚਿੱਟੀ ਗੱਡੀ ਵਾਲੇ ਦੀ ਗਲਤੀ ਆ, ਪੂਰੀ ਸਰਾਸਰ ਗਲਤੀ।
ਗਲਤੀ ਕਿਹਦੀ ਹੈ ਜੀ?
ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਐਕਸੀਡੈਂਟ ਹੋਇਆ, ਕੀ ਕਾਰਨ ਸਾਰਾ ਕ੍ਰਿਸਪਨ?
ਇਹ ਕਾਰਨ ਭਾਜੀ, ਉਹ ਦਸ ਕਦਮ ਤੋਂ ਪਿੱਛੇ ਮੈਂ ਉੱਥੇ ਆ ਰਿਹਾ ਸੀ ਤੇ ਇਧਰੋਂ ਗੱਡੀ, ਇਹ ਆਟੋ ਵਾਲਾ ਮੋਹਰੇ ਸੀ ਤੇ ਦੂਜੀ ਕਾਰ ਜਿਹੜੀ ਆ ਉਹ ਪਿੱਛੇ ਆ ਰਹੀ ਸੀ।
ਹਾਂਜੀ। ਕਾਰ ਇਧਰੋਂ ਹੀ ਆ ਰਹੀ ਸੀਗੀ ਜੀ?
ਇਹ ਦੋਨੇ ਹੀ ਅੱਗੇ, ਉਹ ਮੋਹਰੇ ਫਲੋਰ ਸਾਈਡ ਤੋਂ ਆ ਰਿਹਾ ਸੀਗਾ, ਆਟੋ ਵਾਲਾ ਮੋਹਰੇ ਸੀ, ਗੱਡੀ ਪਿੱਛੇ ਸੀ।
ਫਲੋਰ ਵਾਲੀ ਸਾਈਡ ਤੋਂ ਆ ਰਹੀ ਸੀ? ਅੱਛਾ ਜੀ।
ਉਹਨੇ ਆ ਕੇ ਇੱਥੇ ਮੇਰੇ ਦੇਖਦਿਆਂ ਪੰਦਰਾਂ ਕਦਮ ਤੋਂ ਪਿੱਛੇ ਉਹਨੇ ਆ ਕੇ ਇੱਥੇ ਸਾਈਡ ਮਾਰੀ। ਮੇਰੇ ਅੱਖਾਂ ਦੇ ਸਾਹਮਣੇ ਆਟੋ ਘੁੰਮ ਕੇ ਉੱਥੇ ਓਵਰਟੇਕ ਕਰਨ ਲੱਗਾ ਸੀ।
ਓਵਰਟੇਕ ਕਰਨ ਲੱਗਾ ਸੀ ਗੱਡੀ ਵਾਲਾ?
ਓਵਰਟੇਕ ਕਰਨ ਲੱਗੇ ਨੇ, ਉਹ ਜਿਉਂ ਉਧਰਲੇ ਪਾਸੇ ਗੱਡੀ ਲੰਘਾਈ ਆ, ਉਹਨੇ ਆਟੋ ਵਾਲਾ ਭੰਨ ਤੋੜ ਕੇ ਰੱਖ ਦਿੱਤਾ। ਮੇਰੀ ਅੱਖਾਂ ਦੇ ਸਾਹਮਣੇ ਹੋਇਆ ਸਾਰਾ ਕੁਝ।
ਮਤਲਬ ਸਾਈਡ ਮਾਰ ਮਾਰੀ ਆਪਣੇ ਵੱਲੋਂ ਉਹਨੇ?
ਸਾਈਡ ਉਹਨੇ ਸਾਈਡ ਉਹਨੇ ਮਾਰੀ ਆ। ਦੇਖੋ, ਮੈਂ ਤੇ ਗੱਲ ਕਰੂੰਗਾ, ਮੁਲਾਜ਼ਮ ਹੋਵੇ, ਮੁਲਾਜ਼ਮਾਂ ਤਾਂ ਪਬਲਿਕ ਦੀ ਜਾਨ ਬਚਾਉਣੀ ਆ। ਜੇ ਮੁਲਾਜ਼ਮ ਹੋ ਕੇ ਪਬਲਿਕ ਨੂੰ ਐਕਸੀਡੈਂਟ ਕਰਕੇ ਉੱਤੇ ਲੰਘਾ ਕੇ ਚੱਲ ਮੁਲਾਜ਼ਮ ਆ।
ਮੁਲਾਜ਼ਮ ਸੀ, ਮੁਲਾਜ਼ਮ ਸੀ ਗੱਡੀ ਵਾਲਾ ਮੁਲਾਜ਼ਮ
ਗੱਡੀ ਵਾਲਾ ਕਿੱਦਾਂ, ਪੁਲਿਸ ਮੁਲਾਜ਼ਮ ਆ?
ਉਹ ਮੁਲਾਜ਼ਮ, ਪੁਲਿਸ ਮੁਲਾਜ਼ਮ ਆ ਉਹ। ਉਹ ਗੱਡੀ ਖੜੀ ਆ, ਉਹਦਾ ਨੰਬਰ ਆਪਾਂ ਦੇਖ ਲੈਂਦੇ ਆ।
ਮੁਲਾਜ਼ਮ ਪਹਿਲਾਂ ਲੈ ਗਿਆ, ਪਹਿਲਾਂ ਲੈ ਗਿਆ ਮੁਲਾਜ਼ਮ, ਮੁਲਾਜ਼ਮਾਂ ਨੂੰ ਪਹਿਲਾਂ ਲੈ ਗਿਆ।
ਨਹੀਂ, ਉਹ ਉਹ ਤਾਂ ਗੱਲ ਦੇਖੋ, ਮੁਲਾਜ਼ਮਾਂ ਨੂੰ ਤੁਸੀਂ ਤਾਂ ਹਿਫਾਜ਼ਤ ਪਬਲਿਕ ਦੀ ਕਰਨੀ ਆ। ਜੇ ਤੁਸੀਂ ਪਬਲਿਕ ਦੇ ਹਿਫਾਜ਼ਤਦਾਰ ਹੈ ਨਹੀਂ, ਜਿਹਦਾ ਫਿਰ ਆਮ ਪਬਲਿਕ।
ਕੁਝ ਪਤਾ ਲੱਗਾ ਮੁਲਾਜ਼ਮ ਕਿੱਥੇ ਦਾ?
ਮੇਰਾ ਖਿਆਲ ਨੂਰਮਹਿਲ ਹੋਣਾ, ਮੈਂ ਦੇਖਿਆ ਬੰਦਾ ਮੈਂ।
ਚੱਕ ਨਾਕੇ ਡਿਊਟੀ ਆ ਉਹਦੇ ਵਿੱਚ।
ਅੱਛਾ, ਅਹ,
ਹਾਂਜੀ।
ਸਰ, ਮੁਲਾਜ਼ਮ ਨੂੰ ਤੁਸੀਂ ਜਾਣਦੇ ਹੋ?
ਮੈਂ ਸ਼ਕਲ ਤੋਂ ਜਾਣਦਾ। ਮੈਂ ਹਰ ਮੈਂ ਹਰ ਥਾਣੇ ਵਿੱਚ ਆਉਂਦਾ ਜਾਂਦਾ ਰਹਿੰਦਾ ਯਾਰ।
ਸਰਜੀਤ ਮੁਲਾਜ਼ਮ ਆ ਉੱਥੇ ਹਾਈ ਉਹ ਨਾਕੇ ਤੇ ਲੱਗਾ ਹੋਇਆ, ਕਿਤੇ ਵਿਆਹ ਤੋਂ ਆਇਆ ਤੇ ਟੋਪੀ ਸਾਰੀ ਸਾਰਾ ਕੁਝ ਉਹਦੇ ਬੈ- ਬੈਜ ਲੱਗੇ ਹੋਏ ਆ, ਦਾਰੂ ਵਿੱਚ ਉਹਦੇ ਪਈ ਆ, ਗੱਡੀ ਦੇ ਵਿੱਚ ਪਈ ਆ। ਹਾਂ, ਸਾਨੂੰ ਤਾਂ ਇਹ ਅਸੀਂ ਤਾਂ ਫੌਜ ਤੇ
ਪਹਿਲਾਂ ਬਜ਼ੁਰਗਾਂ ਨੂੰ ਭਾਓ।
ਮੁਲਾਜ਼ਮਾਂ ਦੀ ਫੌਜ ਨਾਲ ਅਸੀਂ ਤਾਂ ਤੁਰੇ ਫਿਰਦੇ ਆ। ਜੇ ਮੁਲਾਜ਼ਮ ਹੀ ਇੱਕ ਦੂਜੇ ਨੂੰ ਮਾਰ ਕੇ ਸੱਟ ਜਾਣਗੇ ਤੇ ਸ- ਆਮ ਪਬਲਿਕ ਦਾ ਤਾਂ ਸੇਫਟੀ ਹੈ ਨਹੀਂ ਸਾਡੇ ਕੋਲ ਕੋਈ ਵੀ ਬਈ।
ਥਾਣੇਦਾਰ ਸਾਹਿਬ, ਜੋ ਮੋਹਾਲੀ ਅੱਡੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ ਤਾਂ ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨਾਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ ਜੀ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ, ਪਤਾ ਨਹੀਂ ਇਹਦਾ, ਵੈਰੀਫਾਈ ਕਰ ਲਾਂਗੇ।
ਹਜੇ ਵੈਰੀਫਾਈ ਨਹੀਂ। ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਣੀ, ਉਹ ਦੇਖ ਲੈਣੀ ਜੇ ਹੋਊਗੀ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਸਰ, ਵੈਸੇ ਕਸੂਰ ਕਿਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤਾਂ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ ਲੋਕ ਇਕੱਠੇ ਹੋਏ ਸੀ, ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹੀ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਰੀਫਾਈ ਹੋਊ ਦੇਖੋ।
ਪਰ ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਦੇਖੋ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ, ਜਿਹੜਾ ਕਸੂਰ ਹੈ ਆਪੇ ਸਜ਼ਾ ਹੱਕਦਾਰ ਹੋਊਗਾ।
ਸਰ, ਅਸੀਂ ਵੀਡੀਓ ਬਣਾਈ ਹੈ, ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਈ ਗਈ ਹੈ।
ਜਿਹਦੇ ਨਾਲ ਕਾਫੀ ਨੁਕਸਾਨ ਹੋ
ਹੋ ਸਕਦਾ ਹੋਊਗੀ, ਇਹ ਦੇਖਿਆ ਨਹੀਂ।
ਅਸੀਂ ਦੇਖੀ ਹੈ ਜੀ।
ਕੋਈ ਦੇਖਿਆ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ ਤੇ ਬਾਅਦ ਦੇਖਾਂਗੇ।